ਨਾਭਾ ਦੇ ਪੁਲਿਸ ਥਾਣੇ ਦੇ ਬਾਹਰ DSP ਮਨਦੀਪ ਕੌਰ ਚੀਮਾ ਤੇ ਕਿਸਾਨਾਂ ਦੇ ਵਿੱਚ ਜਿਹੜੀ ਆਰਗੂਮੈਂਟ ਹੋਈ ਆ, ਜਿਹੜੀ ਤਣਾ-ਤਣੀ ਹੋਈ ਆ, ਉਹਦੇ ਬਾਰੇ ਬਹੁਤ ਵੱਡੇ ਪੱਧਰ ਦੇ ਉੱਤੇ ਖਬਰਾਂ ਪੜ੍ਹੀਆਂ, ਸੁਣੀਆਂ, ਦੇਖੀਆਂ ਤੁਸੀਂ ਹੋਣੀਆਂ। ਇੱਕ ਪਾਸੇ ਪੁਲਿਸ ਟੀਮ ਆ, ਦੂਜੇ ਪਾਸੇ ਕਿਸਾਨ ਭਾਈਚਾਰਾ। ਕਿਸਾਨ ਭਾਈਚਾਰੇ ਦੇ ਹੱਥਾਂ ਦੇ ਵਿੱਚ ਡੰਡੇ ਆ ਤੇ ਪੁਲਿਸ ਉਹਨਾਂ ਨੂੰ ਰੋਕਣ ਦੇ ਵਾਸਤੇ ਤਿਆਰੀ ਦੇ ਵਿੱਚ ਆ। ਧੱਕਾ ਮੁੱਕੀ ਵੀ ਹੋਈ ਆ। ਕਿਸਾਨਾਂ ਨੇ ਬੀਬੀ ਜੀ ਦੇ ਉੱਤੇ ਦੋਸ਼ ਲਾਏ ਆ, ਮਨਦੀਪ ਕੌਰ ਚੀਮਾ ਦੇ ਉੱਤੇ, ਵੀ ਭਾਈ ਇਹਨਾਂ ਦੇ ਵੱਲੋਂ ਤੇ ਇਹਨਾਂ ਦੀ ਟੀਮ ਦੇ ਵੱਲੋਂ ਕਿਸਾਨਾਂ ਦੇ ਨਾਲ ਜ਼ਿਆਦਤੀ ਕੀਤੀ ਗਈ ਆ। ਮਨਦੀਪ ਕੌਰ ਚੀਮਾ DSP ਦਾ ਇਹ ਕਹਿਣਾ ਜੀ ਕਿ ਕਿਸਾਨਾਂ ਦੇ ਭੇਸ ਦੇ ਵਿੱਚ ਕਈ ਲੋਕ ਗੁੰਡੇ ਵੀ ਆਏ ਸੀ। ਅਸੀਂ ਉਹ ਵੀਡੀਓ ਵੀ ਸੁਣ ਲਈ, ਦੇਖ ਲਈ ਹੋਣੀ ਆ, ਜਿਹਦੇ ਵਿੱਚ DSP ਸਾਹਿਬ ਆ ਜਿਹੜੇ ਉਹ ਗਾਲ ਕੱਢ ਰਹੇ, ਭੈਣ ਦੀ ਗਾਲ ਨਿਕਲ ਰਹੀ ਆ। ਅਸੀਂ ਉਹ ਵੀ ਗੱਲਾਂ ਸੁਣ ਲਈਆਂ ਜਿਹਦੇ ਵਿੱਚ ਇਹ ਗੱਲ ਕਹੀ ਗਈ ਹੈ ਕਿ ਮੇਰੇ ਨਾਲ ਜ਼ਿਆਦਤੀ ਕੀਤੀ ਗਈ ਆ, ਮੈਨੂੰ ਪਿੱਛੋਂ ਟੱਚ ਕੀਤਾ ਗਿਆ, ਯਾਨੀ ਕਿ ਛੇੜਿਆ ਗਿਆ। ਇਹਦਾ ਮਤਲਬ ਇਹ ਆ, ਕਿਸਾਨ ਇਹ ਗੱਲ ਕਹਿੰਦੇ ਵੀ ਸਾਡੀਆਂ ਪੱਗਾਂ ਉਛਾਲੀਆਂ। ਵਿਚਲੀ ਗੱਲ ਕੀ ਆ? ਸਵਾਲ ਇਹ ਆ, ਇੱਕ ਧਿਰ ਦੀ ਗੱਲ ਸੁਣਦੇ ਆ ਦੂਜੀ ਧਿਰ ਗਲਤ ਲੱਗਦੀ, ਦੂਜੀ ਧਿਰ ਦੀ ਗੱਲ ਸੁਣਦੇ ਆ ਪਹਿਲੀ ਧਿਰ ਗਲਤ ਲੱਗਦੀ ਆ। ਵਿਚਲੀ ਗੱਲ ਕੀ ਆ? ਦੋਵਾਂ ਧਿਰਾਂ ਦੀਆਂ ਗੱਲਾਂ ਦੇ ਉੱਤੇ ਪਹਿਲਾਂ ਚਰਚਾ ਕਰਾਂਗੇ, ਕਿਉਂਕਿ ਬੀਬੀ ਜੀ ਇਹ ਗੱਲ ਕਹਿੰਦੇ ਮਨਦੀਪ ਕੌਰ, ਉਹਨਾਂ ਨੂੰ ਪੱਤਰਕਾਰਾਂ ਨੇ ਸਵਾਲ ਕੀਤਾ ਤੇ ਉਹਨਾਂ ਨੇ ਉੱਤਰ ਦਿੱਤਾ ਕੱਲੀ ਕੱਲੀ ਗੱਲ ਦਾ। ਪਹਿਲਾ ਸਵਾਲ ਇਹ ਆ ਕਿ ਕੀ ਤੁਸੀਂ ਉੱਥੇ ਕਿਸਾਨਾਂ ਨਾਲ ਜ਼ਿਆਦਤੀ ਨਹੀਂ ਕੀਤੀ? ਕੀ ਤੁਸੀਂ ਉੱਥੇ ਧੱਕਾ ਨਹੀਂ ਕੀਤਾ? ਕੀ ਤੁਸੀਂ ਕਿਸਾਨਾਂ ਦੀਆਂ ਪੱਗਾਂ ਨਹੀਂ ਉਛਾਲੀਆਂ? ਕੀ ਤੁਸੀਂ ਕਿਸਾਨਾਂ ਦੇ ਲੀੜੇ ਨਹੀਂ ਪਾੜੇ? ਤੁਹਾਡੀ ਟੀਮ ਨੇ, ਕਹਿਣ ਦਾ ਭਾਵ ਤੁਹਾਡੀ ਅਗਵਾਈ ਦੇ ਵਿੱਚ, ਤੁਹਾਡੀ ਹਾਜ਼ਰੀ ਦੇ ਵਿੱਚ। ਮਨਦੀਪ ਕੌਰ ਚੀਮਾ ਦਾ ਇਹ ਕਹਿਣਾ ਕਿ ਅਸੀਂ ਕਿਸੇ ਵੀ ਕਿਸਾਨ ਦੇ ਲੀੜੇ ਨਹੀਂ ਪਾੜੇ। ਕੋਈ ਇੱਕ ਵੀਡੀਓ ਮੈਨੂੰ ਲਿਆ ਕੇ ਦਿਖਾ ਦਿਓ ਜਿਹਦੇ ਵਿੱਚ ਕਿਸੇ ਕਿਸਾਨ ਦੀ ਪੱਗ ਲੱਥੀ ਹੋਵੇ ਜਾਂ ਲਹਿ ਰਹੀ ਹੋਵੇ ਜਾਂ ਅਸੀਂ ਲਾਹੀ ਹੋਵੇ। ਜੇਕਰ ਕੋਈ ਇਦਾਂ ਦਾ ਦੋਸ਼ ਲਾਉਂਦਾ ਤੇ ਉਹ ਗੁਰੂ ਘਰ ਦੇ ਵਿੱਚ ਜਾਵੇ, ਦਰਬਾਰ ਸਾਹਿਬ ਚੱਲੇ ਸਾਡੇ ਨਾਲ, ਉੱਥੇ ਸਹੁੰ ਖਾਵੇ ਜੀ ਕਿ ਮੇਰੀ ਪੱਗ ਲਾਹੀ ਗਈ ਆ, ਮੇਰੇ ਸਾਹਮਣੇ ਫਲਾਣੇ ਦੀ ਪੱਗ ਲਾਹੀ ਗਈ ਆ। ਉਹਨਾਂ ਨੇ ਕਿਹਾ ਜੀ ਕਿ ਇਹ ਗਲਤ ਗੱਲ ਹੈਗੀ ਆ। ਉਹ ਇਹ ਗੱਲ ਕਹਿੰਦੇ ਜੀ ਕਿਸਾਨੀ ਦੇ ਭੇਸ ਦੇ ਵਿੱਚ ਕੁਝ ਗੁੰਡੇ ਵੀ ਆਏ ਸਨ, ਜਿਨ੍ਹਾਂ ਦੇ ਵੱਲੋਂ ਇੱਥੇ ਮਾਹੌਲ ਖਰਾਬ ਕੀਤਾ ਗਿਆ, ਜਿਨ੍ਹਾਂ ਦੇ ਵੱਲੋਂ ਇੱਥੇ ਮਾਹੌਲ ਦੇ ਵਿੱਚ ਤਣਾ ਤਣੀ ਪੈਦਾ ਕੀਤੀ ਗਈ ਆ। ਫਿਰ ਦੂਜਾ ਸਵਾਲ ਮਨਦੀਪ ਕੌਰ ਚੀਮਾ ਨੂੰ ਇਹ ਆ ਕਿ ਭਾਈ ਤੁਸੀਂ ਤਾਂ ਸਹਿਣਸ਼ੀਲ ਹੁੰਨੇ ਆ, ਤੁਹਾਡੇ ਕੋਲੇ ਮੈਨੇਜਮੈਂਟ ਦਾ ਗੁਰ ਹੁੰਦਾ, ਤੁਹਾਡੇ ਕੋਲੇ ਹੁਨਰ ਹੁੰਦਾ ਵੀ ਜਿੱਥੇ ਵੀ ਕੋਈ ਭੜਕੀਲਾ ਮਾਹੌਲ ਹੋਵੇ, ਜਿੱਥੇ ਮਾਹੌਲ ਤਣਾਅਪੂਰਨ ਹੋ ਜੇ, ਉਹਨੂੰ ਕਾਬੂ ਦੇ ਵਿੱਚ ਕਿਵੇਂ ਕਰਨਾ। ਇਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਅਸੀਂ ਤੀਹ ਪੈਂਤੀ ਮੁਲਾਜ਼ਮ ਸੀ, ਉਹ ਬਹੁਤ ਵੱਡੀ ਗਿਣਤੀ ਦੇ ਵਿੱਚ ਸੀ ਕਿਸਾਨ, ਇਸ ਕਰਕੇ ਅਸੀਂ ਕੋਈ ਲੜਨ ਦੇ ਲਈ ਨਹੀਂ ਸੀ ਆਏ, ਨਾ ਕੋਈ ਜ਼ਿਆਦਤੀ ਕਰਨ ਦੇ ਵਾਸਤੇ ਆਏ ਸੀ। ਅਸੀਂ ਇਹਨਾਂ ਨੂੰ ਕਿਹਾ ਸੀਗਾ ਕਿ ਤੁਸੀਂ ਛਾਵੇਂ ਜਾ ਕੇ ਧਰਨਾ ਲਾ ਲਓ, ਅਸੀਂ ਤਾਂ ਇਹ ਫਿਕਰ ਕਰਦੇ ਵੀ ਧੁੱਪ ਦੇ ਵਿੱਚ ਕਿਉਂ ਲਾਉਂਦੇ ਆ। ਪਰ ਇਹਨਾਂ ਦੇ ਵੱਲੋਂ, ਕੁਝ ਕਿਸਾਨਾਂ ਦੇ ਵੱਲੋਂ ਕਹਿ ਕੇ ਗੱਲ ਮੁੱਕਰੀ ਗਈ ਆ। ਉਹਨਾਂ ਨੇ ਗਮਦੂਰ ਸਿੰਘ ਹੋਰਾਂ ਦੇ ਉੱਤੇ ਦੋਸ਼ ਲਾਇਆ ਕਿ ਭਾਈ ਉਹਨਾਂ ਨੇ ਅੱਗੇ ਸੁਨੇਹਾ ਨਹੀਂ ਪਹੁੰਚਾਇਆ, ਸਾਡੇ ਨਾਲ ਕਮਿਟਮੈਂਟ ਇਹ ਕੀਤੀ ਸੀ ਵੀ ਜਦੋਂ ਮੇਰੀ ਗੱਡੀ ਆਊਗੀ ਤੇ ਭਾਈ ਉਦੋਂ ਅਸੀਂ ਧਰਨਾ ਪਾਸੇ ਕਰ ਲਾਂਗੇ, ਪਰ ਇਹਨਾਂ ਦੇ ਵੱਲੋਂ ਬਾਅਦ ਦੇ ਵਿੱਚ ਗੱਲਾਂ ਹੋਰ ਬਣਾ ਲਈਆਂ ਗਈਆਂ। ਫਿਰ ਸਵਾਲ ਅਗਲਾ ਇਹ ਹੋਇਆ, ਬੀਬੀ ਜੀ ਤੁਸੀਂ ਕੈਨੇਡਾ ਦੇ ਵਿੱਚ ਗਏ ਸੀ, ਉਦੋਂ ਕੈਨੇਡਾ ਦੇ ਵਿੱਚ ਤੁਹਾਨੂੰ ਲੋਕਾਂ ਨੇ ਤੁਹਾਡੀ ਖੇਡ ਭਾਵਨਾ ਕਰਕੇ, ਤੁਹਾਡੀ ਪ੍ਰਤਿਭਾ ਦੇ ਕਰਕੇ ਲਗਭਗ ਪੰਜ ਲੱਖ ਰੁਪਈਆ ਇਕੱਠਾ ਕਰਕੇ ਦਿੱਤਾ, ਕੀ ਕਹਿਣਾ ਚਾਹੋਗੇ? ਇਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਦੋ ਹਜ਼ਾਰ ਅੱਠ ਦੇ ਵਿੱਚ ਕਹਿੰਦੇ ਜੀ ਮੈਂ ਓਲੰਪਿਕ ਦੇ ਵਿੱਚ ਹਿੱਸਾ ਲਿਆ ਸੀ ਤੇ ਦੋ ਹਜ਼ਾਰ ਨੌ ਦੇ ਵਿੱਚ ਤੇ ਮੈਂ ਕੈਨੇਡਾ ਦੇ ਵਿੱਚ ਗਈ ਸੀ ਤੇ ਓਲੰਪਿਕ ਖੇਡਣ ਤੋਂ ਬਾਅਦ ਜਦੋਂ ਮੈਂ ਗਈ ਕੈਨੇਡਾ ਦੇ ਵਿੱਚ, ਉੱਥੇ ਮੇਰਾ ਪੰਜਾਬਣ ਹੋਣ ਕਰਕੇ, ਸਿੱਖ ਭਾਈਚਾਰੇ ਦੇ ਵਿੱਚੋਂ ਹੋਣ ਕਰਕੇ ਬੜੇ ਭੈਣਾਂ ਵੀਰਾਂ ਨੇ ਸਨਮਾਨ ਕੀਤਾ। ਮੈਨੂੰ ਇਹ ਪੁੱਛਿਆ ਗਿਆ ਜੀ ਕਿ ਕਿਹੋ ਜਿਹੀਆਂ ਤੁਹਾਡੀਆਂ ਲੋੜਾਂ, ਤੇ ਮੈਂ ਅੱਗੋਂ ਇਹ ਗੱਲ ਕਹੀ ਕਿ ਭਾਈ ਖੇਡਾਂ ਬਹੁਤ ਮਹਿੰਗੀਆਂ, ਖਰਚਾ ਪੱਠਾ ਬਹੁਤ ਹੁੰਦਾ। ਉਸ ਤੋਂ ਬਾਅਦ ਉਹਨਾਂ ਨੇ ਡਾਲਰ ਇਕੱਠੇ ਕਰਕੇ ਲਗਭਗ ਪੰਜ ਲੱਖ ਰੁਪਈਆ ਹੋਊਗਾ ਜਿਹੜਾ ਮੈਨੂੰ ਦਿੱਤਾ। ਪਰ ਇਸ ਵੇਲੇ ਸੋਸ਼ਲ ਮੀਡੀਆ ਦੇ ਉੱਤੇ ਇਹਨਾਂ ਗੱਲਾਂ ਨੂੰ ਜਾਣੇ ਬਿਨਾਂ ਇਹਦੇ ਪਿਛਲਾ ਕਾਰਨ ਕੀ ਆ, ਕਿਹੜੀ ਗੱਲ ਕਿਵੇਂ ਹੋਈ ਸੀ, ਇਹਨੂੰ ਉਭਾਰਿਆ ਗਿਆ। ਇਹਦੇ ਨਾਲ ਉਹਨਾਂ ਨੇ ਕਿਹਾ ਜੀ ਕਿ ਪਤਾ ਨਹੀਂ ਕਿਹੜੇ ਲੋਕ ਕੀ ਸਾਬਤ ਕਰਨਾ ਚਾਹੁੰਦੇ, ਸੱਚਾਈ ਲੋਕਾਂ ਨੂੰ ਪਤਾ ਨਹੀਂ ਆ। ਬੀਬੀ ਜੀ ਨੇ ਇਹ ਵੀ ਗੱਲ ਕਹੀ ਹੈ, ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦਿੰਦਾ ਦੋ ਤਿੰਨ ਗੱਲਾਂ, ਉਹਨਾਂ ਨੇ ਕਿਹੜੀਆਂ-ਕਿਹੜੀਆਂ ਗੱਲਾਂ ਹੋਰ ਕਹੀਆਂ। ਫਿਰ ਆਪਾਂ ਉਸ ਤੋਂ ਬਾਅਦ ਕਿਸਾਨ ਭਾਈਚਾਰੇ ਦੀ ਗੱਲ ਵੀ ਕਰਦੇ ਹਾਂ। ਇਹਨਾਂ ਨੇ ਕਿਹਾ ਜੀ ਕਿ ਮੈਂ ਕਈ ਵਾਰ ਬੇਨਤੀ ਕੀਤੀ ਕਿ ਰਾਹ ਛੱਡ ਦਿਓ, ਆਹ ਨਾਭੇ ਵਾਲੀ ਗੱਲ ਆ ਇਹ, ਮੈਂ ਕਈ ਵਾਰ ਬੇਨਤੀ ਕੀਤੀ ਕਿ ਰਾਹ ਛੱਡ ਦਿਓ, ਪਰ ਇਹ ਲੋਕ ਮੰਨੇ ਨਹੀਂ ਤੇ ਗੱਡੀ ਦੇ ਅੱਗੇ ਲੰਮੇ ਪੈ ਗਏ। ਇਹਨਾਂ ਲੋਕਾਂ ਨੇ ਮੰਚ ਤੋਂ ਅਨਾਉਂਸਮੈਂਟ ਕੀਤੀ ਸੀ ਕਿ ਮੈਡਮ ਨੂੰ ਜਾਣ ਨਹੀਂ ਦਿਆਂਗੇ, ਇਹਨਾਂ ਨੂੰ ਅਸੀਂ ਬੰਦੀ ਬਣਾ ਕੇ ਰੱਖਾਂਗੇ। ਅਗਲੀ ਗੱਲ ਕੀ ਆ, ਇਹਨਾਂ ਨੇ ਇੰਟਰਵਿਊ ਦੇ ਵਿੱਚ ਜਿਹੜੀ ਗੱਲ ਕਹੀ ਆ, ਇਹ ਕਹਿੰਦੇ ਜੀ ਇੱਥੇ ਭੀੜ ਬੇਕਾਬੂ ਹੋ ਗਈ ਸੀ, ਲੋਕ ਕਹਿ ਰਹੇ ਸੀ ਕਿ ਚੜ੍ਹ ਜਾਓ ਇਹਨਾਂ ਦੇ ਉੱਤੇ, ਚੜ੍ਹ ਜਾਓ ਇਹਨਾਂ ਦੇ ਉੱਤੇ, ਫੜੋ ਇਹਨਾਂ ਨੂੰ। ਇਸ ਤਰ੍ਹਾਂ ਦੇ ਸ਼ਬਦ ਵਰਤੇ ਜਾ ਰਹੇ ਸੀ। ਗਲਤ ਤਰੀਕੇ ਦੇ ਨਾਲ ਮੈਨੂੰ ਟੱਚ ਕੀਤਾ ਗਿਆ ਤਾਂ ਮੈਂ ਬੇਕਾਬੂ ਹੋ ਕੇ ਤੇ ਗੁੱਸੇ ਦੇ ਵਿੱਚ ਬੋਲੀ ਆ। ਪੱਤਰਕਾਰ ਨੇ ਸਵਾਲ ਇਹ ਕੀਤਾ, ਤੁਸੀਂ ਗਾਲ ਵੀ ਕੱਢੀ ਭੈਣ ਦੀ? ਇਹ ਕਹਿੰਦੇ ਜੀ ਜਿਹੋ ਜਿਹਾ ਉੱਥੇ ਮਾਹੌਲ ਬਣ ਗਿਆ ਸੀ, ਜਿਹੋ ਜਿਹੇ ਉੱਥੇ ਹਾਲਾਤ ਬਣੇ ਪਏ ਸੀ, ਉਹ ਫਿਰ ਮੈਨੂੰ ਨਹੀਂ ਪਤਾ ਵੀ ਭਾਈ ਕਾਬੂ ਦੇ ਵਿੱਚ ਕਈ ਵਾਰੀ ਬੰਦੇ ਨੂੰ ਗੁੱਸਾ ਵੀ ਆ ਜਾਂਦਾ। ਪਰ ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਮੈਂ ਕਿਸਾਨ ਭਾਈਚਾਰੇ ਦਾ ਬਹੁਤ ਸਤਿਕਾਰ ਕਰਦਾ, ਮੈਂ ਆਪ ਕਿਸਾਨੀ ਪਰਿਵਾਰ ਦੇ ਵਿੱਚੋਂ ਆ, ਮੈਂ ਕਿਸਾਨ ਦਾ ਸਤਿਕਾਰ ਕਰਦੀ ਸਾਂ, ਹਾਂ ਤੇ ਕਰਦੀ ਰਹੂੰਗੀ। ਹੁਣ ਤੁਸੀਂ ਗੱਲ ਕਰ ਲਓ ਕਿਸਾਨ ਭਾਈਚਾਰੇ ਦੀ। ਕਿਸਾਨ ਭਾਈਚਾਰੇ ਦਾ ਇਹ ਕਹਿਣਾ ਵੀ ਜੇਕਰ ਬੀਬੀ ਜੀ ਨੂੰ, ਮਨਦੀਪ ਕੌਰ ਚੀਮਾ ਨੂੰ ਕਿਸੇ ਨੇ ਟੱਚ ਕੀਤਾ, ਕਿਸੇ ਨੇ ਬੈਡ ਟੱਚ ਕੀਤਾ, ਕਿਸੇ ਨੇ ਪਿੱਛੋਂ ਜਾ ਕੇ ਹੱਥ ਲਾਇਆ, ਕਿਸੇ ਨੇ ਕੋਈ ਵੀ ਗਲਤ ਗੱਲ ਕੀਤੀ ਆ, ਤਾਂ ਬੀਬੀ ਜੀ ਇੱਕ ਵੀਡੀਓ ਦਿਖਾ ਦੇਣ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜੂ। ਇਹਨਾਂ ਦਾ ਉੱਤਰ ਇਹ ਆ ਬੀਬੀ ਚੀਮਾ ਦਾ, ਉਹ ਕਹਿੰਦੇ ਜੀ ਦੇਖੋ ਜਦੋਂ ਕਿਤੇ ਪੰਜ ਸੱਤ ਸੌ ਬੰਦਾ ਹੋਵੇ, ਤੁਹਾਡੇ ਨਾਲ ਕੋਈ ਧੱਕਾ ਹੋ ਰਿਹਾ ਹੋਵੇ ਤੇ ਕੌਣ ਕਦੋਂ ਕੀ ਕਰ ਗਿਆ ਤੇ ਇਹਦੀ ਤੁਸੀਂ ਵੀਡੀਓ ਲੱਭਦੇ ਫਿਰੋਗੇ ਕਿ ਵੀਡੀਓ ਤੁਸੀਂ ਕਹੋਗੇ ਵੀ ਕਿਹਨੇ ਬਣਾਈ ਸੀ, ਮੈਨੂੰ ਮਾੜੀ ਜਿਹੀ ਦਿਖਾਓ, ਕਲਿੱਪ ਦਿਖਾਉਣੀ ਆ। ਉਹ ਕਹਿੰਦੇ ਜੀ ਇਹ ਗੱਲਾਂ ਗਲਤ ਆ। ਕਿਸਾਨਾਂ ਦਾ ਇਹ ਕਹਿਣਾ ਵੀ ਅਸੀਂ ਤਾਂ ਟਰਾਲੀ ਦੇ ਮਾਮਲੇ ਦੇ ਵਿੱਚ ਕਾਰਵਾਈ ਕਰਵਾਉਣੀ ਚਾਹੁੰਦੇ ਸੀ, ਜਿਹੜੇ ਟਰਾਲੀ ਚੋਰ ਆ, ਜਿਹੜੇ ਪੁਰਜੇ ਚੋਰੀ ਕਰਕੇ ਜਿਹੜੇ ਅੱਗੇ ਵੇਚਦੇ ਆ, ਉਹਨਾਂ ਦੇ ਉੱਤੇ ਕਾਰਵਾਈ ਕਰਵਾਉਣੀ ਚਾਹੁੰਦੇ ਆ, ਇਹ ਉਹਨਾਂ ਨੂੰ ਬਚਾਉਣਾ ਚਾਹੁੰਦੇ ਆ। ਇੱਕ ਪਾਸੇ ਕਿਸਾਨ ਆ, ਦੂਜੇ ਪਾਸੇ ਪੁਲਿਸ ਆ। ਮਾਮਲਾ ਭਾਵੇਂ ਇਹ ਫਿਲਹਾਲ ਥੋੜ੍ਹਾ ਜਿਹਾ ਠੰਡੇ ਬਸਤੇ ਦੇ ਵਿੱਚ ਪੈ ਗਿਆ, ਇਹ ਠੰਡੇ ਬਸਤੇ ਦੇ ਵਿੱਚ ਹੀ ਰਵੇ ਤੇ ਮਸਲੇ ਸਾਰੇ ਹੱਲ ਹੋ ਜਾਣ, ਇਹਦੀ ਅਸੀਂ ਕਾਮਨਾ ਕਰਦੇ ਹਾਂ। ਪਰ ਗੱਲ ਮੇਰੀ ਬੀਬੀ ਮਨਦੀਪ ਕੌਰ ਨੂੰ ਆ, ਅਸੀਂ ਬਹੁਤ ਸਤਿਕਾਰ ਕਰਦੇ ਹਾਂ ਪੰਜਾਬ ਪੁਲਿਸ ਦਾ, ਔਰਤਾਂ ਦਾ, ਕੁੜੀਆਂ ਦਾ, ਇਸ ਕਰਕੇ ਵੱਧ ਕਰਦੇ ਹਾਂ ਕਿਉਂਕਿ ਤੁਸੀਂ ਵੀ ਆਪਦੀ ਪ੍ਰਤਿਭਾ ਦੇ ਨਾਲ ਇੱਥੋਂ ਤੱਕ ਆਏ ਆ। ਜਿਹੜੇ ਮਨਦੀਪ ਕੌਰ ਚੀਮਾ ਨੂੰ ਗਾਲਾਂ ਕੱਢਦੇ ਆ, ਅਪਸ਼ਬਦਾਂ ਦੀ ਵਰਤੋਂ ਕਰਦੇ ਆ, ਉਹਨਾਂ ਨੂੰ ਮੇਰੀ ਬੇਨਤੀ ਆ ਕਿ ਤੁਸੀਂ ਵੀ ਨਾ ਇਦਾਂ ਦੀ ਗੱਲ ਕਰੋ।
ਤੇ ਜਿਹੜੀ ਪੁਲਿਸ ਇਹ ਗੱਲ ਕਹਿੰਦੀ ਵੀ ਕਿਸਾਨ ਗਲਤ ਸੀ, ਤੁਸੀਂ ਵੀ ਇੱਦਾਂ ਦੀ ਗੱਲ ਨਾ ਕਰੋ, ਇਹ ਪਾਟਕ ਨੂੰ ਹੋਰ ਨਾ ਵਧਾਓ। ਮਨਦੀਪ ਕੌਰ ਚੀਮਾ ਹੋਰਾਂ ਨੂੰ ਇੱਕ ਬੇਨਤੀ ਆ, ਦੇਖੋ ਤੁਸੀਂ ਖਿਡਾਰੀ ਸੀ, ਤੁਹਾਨੂੰ ਸਪੋਰਟਸ ਕੋਟੇ ਦੇ ਵਿੱਚ ਨੌਕਰੀ ਮਿਲੀ, ਅਸੀਂ ਸਤਿਕਾਰ ਕਰਦੇ ਹਾਂ, ਪਰ ਖਿਡਾਰੀ ਦੇ ਵਿੱਚ ਸਹਿਣਸ਼ੀਲਤਾ ਆਮ ਨਾਲੋਂ ਵੱਧ ਹੁੰਦੀ ਆ। ਉੱਥੇ ਖਿਡਾਰੀ ਦੇ ਵਿੱਚ ਖੇਡ ਭਾਵਨਾ ਹੁੰਦੀ ਆ, ਇੱਥੇ ਪੁਲਿਸ ਮੁਲਾਜ਼ਮ ਦੇ ਵਿੱਚ ਸੇਵਾ ਭਾਵਨਾ ਹੋਣੀ ਚਾਹੀਦੀ ਆ। ਤੁਸੀਂ ਗਰਮ ਬਹੁਤ ਹੋਏ ਤੇ ਅਸੀਂ ਤੁਹਾਡੀ ਗਾਲ ਸੁਣੀ ਆ, ਉਹ ਗਾਲ ਤੁਹਾਡੇ ਮੂੰਹ ਦੇ ਵਿੱਚੋਂ ਸ਼ੋਭਦੀ ਨਹੀਂ ਸੀ। ਗੱਲ ਇਹ ਆ, ਜੇ ਤੁਹਾਨੂੰ ਕੋਈ ਕਿਸਾਨ ਅਪਸ਼ਬਦ ਬੋਲੇ ਤੇ ਫਿਰ ਅਸੀਂ ਇਹ ਗੱਲ ਕਵਾਂਗੇ ਜੀ ਕਿ ਭਾਈ ਕਿਸਾਨ ਨੂੰ ਨਹੀਂ ਚਾਹੀਦਾ ਕਿ ਤੁਹਾਨੂੰ ਗਾਲ ਕੱਢੀ ਜਾਵੇ। ਤੁਹਾਡੇ ਉੱਥੇ ਮਤਭੇਦ ਪੈਦਾ ਹੋਏ, ਖਿੱਚ ਧੂਹ ਹੋਈ, ਅਸੀਂ ਖਿੱਚ ਧੂਹ ਦੀਆਂ ਵੀਡੀਓ ਦੇਖੀਆਂ ਜਿਹਦੇ ਵਿੱਚ ਪੁਲਿਸ ਮੁਲਾਜ਼ਮ ਵੀ ਇੱਕ ਦੋ ਖਿੱਚ ਧੂਹ ਕਰਦੇ ਆ ਤੇ ਕੁਝ ਕੁ ਜਿਹੜੇ ਆ ਕਿਸਾਨ ਵੀ ਕਰ ਰਹੇ ਆ, ਪਰ ਇਹਨਾਂ ਗੱਲਾਂ ਦੇ ਸਿੱਟੇ ਚੰਗੇ ਨਹੀਂ ਨਿਕਲਦੇ। ਤੁਸੀਂ ਪਰਚਾ ਦਰਜ ਕਰੋ। ਜਦੋਂ ਕਿਸਾਨ ਇਹ ਗੱਲ ਕਰੇ ਵੀ ਭਾਈ ਅਸੀਂ ਪਰਚਾ ਦਰਜ ਕਰਵਾਉਣਾ, ਤੇ ਜੇਕਰ ਉਹਨਾਂ ਨੂੰ ਪਤਾ ਵੀ ਭਾਈ ਚੀਜ਼ ਸਾਡੀ ਚੋਰੀ ਹੋਈ ਹੈ, ਤੁਸੀਂ ਟਰਾਲੀਆਂ ਵਾਲੀ ਗੱਲ ਨੂੰ ਹੌਲੀ ਨਾ ਲਓ। ਟਰਾਲੀ ਕਿਸਾਨ ਦਾ ਦੂਜਾ ਘਰ ਆ, ਉਹ ਸਾਲ ਦੇ ਵਿੱਚੋਂ ਅੱਠ ਨੌ ਮਹੀਨੇ ਤਾਂ ਟਰਾਲੀ ਦੇ ਵਿੱਚ ਰਹਿੰਦਾ, ਕੀ ਪਤਾ ਇਹ ਟਰਾਲੀ ਕਿੱਥੇ ਲਾ ਕੇ ਉਹਨੂੰ ਫੇਰ ਸੰਘਰਸ਼ ਕਰਨਾ ਪੈ ਜੇ। ਪੁਲਿਸ ਨੂੰ ਤਾਂ ਉੱਤੋਂ ਹੁਕਮ ਹੁੰਦਾ ਵੀ ਡਾਂਗ ਵਰ੍ਹਾ ਦਿਓ, ਪੁਲਿਸ ਨੂੰ ਉੱਤੋਂ ਹੁਕਮ ਹੁੰਦਾ ਭਜਾ ਦਿਓ। ਅਸੀਂ ਸਾਰੀ ਪੁਲਿਸ ਨੂੰ ਮਾੜਾ ਨਹੀਂ ਕਹਿੰਦੇ, ਪਰ ਜੋ ਹੁੰਦਾ ਉਹ ਤਾਂ ਹੁੰਦਾ ਹੀ ਆ ਨਾ। ਸ਼ੰਭੂ ਬਾਰਡਰ ਦੇ ਉੱਤੇ ਆਪਾਂ ਦੇਖਿਆ ਹੀ ਆ ਬੀਤੇ ਵੇਲੇ ਦੇ ਵਿੱਚ ਕੀ ਕੁਝ ਹੋਇਆ, ਰਾਤੋਂ ਰਾਤ ਕੀ ਕੁਝ ਬਣ ਗਿਆ। ਪਰ ਬੇਨਤੀ ਸਿਰਫ ਇੰਨੀ ਆ ਵੀ ਇਸ ਉਲਝੇ ਹੋਏ ਮਸਲੇ ਨੂੰ ਸੁਲਝਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਆ। DSP ਹੋਵੇ, ਕੋਈ ਕਾਂਸਟੇਬਲ ਹੋਵੇ, ਕੋਈ ਵੱਡਾ ਰੈਂਕ ਦਾ ਹੋਵੇ ਅਫਸਰ, ਕੋਈ ਛੋਟੇ ਰੈਂਕ ਦਾ ਹੋਵੇ, ਕੋਈ ਸਧਾਰਨ ਕਰਮਚਾਰੀ ਹੋਵੇ, ਅਸੀਂ ਸਤਿਕਾਰ ਕਰਦੇ ਹਾਂ। ਪਰ ਜਦੋਂ DSP ਮਨਦੀਪ ਕੌਰ ਚੀਮਾ ਦੀ ਖਬਰ ਆਵੇ, ਜਦੋਂ ਇਹ ਪਤਾ ਹੋਵੇ ਜੀ ਕਿ ਇਹਨਾਂ ਨੇ ਫਲਾਣੀ ਫਲਾਣੀ ਥਾਂ ਦੇ ਉੱਤੇ ਓਲੰਪਿਕ ਦੇ ਵਿੱਚ ਹਿੱਸਾ ਲਿਆ, ਫਲਾਣੀ ਥਾਂ ਦੇ ਉੱਤੇ ਆਹ ਪ੍ਰਾਪਤੀ ਹਾਸਲ ਕੀਤੀ, ਇੰਨੇ ਮੈਡਲ ਜਿੱਤੇ, ਫਿਰ ਸਾਨੂੰ ਇਉਂ ਲੱਗਦਾ ਵੀ ਇਹ ਕਿਸਾਨ ਵੀ ਤੁਸੀਂ ਮੈਡਲ ਹੀ ਸਮਝੋ, ਇਹ ਵੀ ਮੈਡਲ ਹੀ ਆ, ਕਿਉਂਕਿ ਇਹ ਸਾਡੇ ਸੂਬੇ ਦੀ ਹਿੱਕ ਵਾਹ ਕੇ, ਧਰਤੀ ਦੀ ਹਿੱਕ ਵਾਹ ਕੇ ਤੇ ਫਿਰ ਭਾਈ ਅੰਨ ਪੈਦਾ ਕਰਦੇ। ਤੁਸੀਂ ਤਾਂ ਆਪ ਕਿਸਾਨੀ ਦੇ ਵਿੱਚੋਂ ਆ। ਇਸ ਥਾਂ ਦੇ ਉੱਤੇ ਮਾਹੌਲ ਤਣਾਅਪੂਰਨ ਨਹੀਂ ਹੋਣਾ ਚਾਹੀਦਾ। ਤੁਸੀਂ ਆਪ ਵੱਧ ਸਿਆਣੇ ਹੋ, ਅਸੀਂ ਕਿਸਾਨ ਭਾਈਚਾਰੇ ਦਾ ਸਤਿਕਾਰ ਕਰਦੇ ਸਾਂ, ਕਰਦੇ ਹਾਂ ਤੇ ਕਰਦੇ ਰਵਾਂਗੇ। ਮਾੜੀ ਭਾਵਨਾ ਸਾਡੀ ਪੁਲਿਸ ਦੇ ਪ੍ਰਤੀ ਵੀ ਨਹੀਂ ਆ, ਪਰ ਤੁਹਾਡੇ ਉੱਤੇ ਜ਼ਿੰਮੇਵਾਰੀ ਦੀ ਪੰਡ ਵੱਧ ਆ, ਕਿਉਂਕਿ ਤੁਸੀਂ ਪੁਲਿਸ ਅਧਿਕਾਰੀ ਹੋ, ਤੁਸੀਂ ਉਸ ਥਾਂ ਦੇ ਉੱਤੇ ਆ ਜਿੱਥੋਂ ਤਨਖਾਹ ਮਿਲਦੀ ਆ। ਇਹ ਤਨਖਾਹ ਲੋਕਾਂ ਦੇ ਪੈਸੇ ਦੇ ਟੈਕਸ ਦੇ ਰੂਪ ਦੇ ਵਿੱਚ ਆ। ਆਪਾਂ ਨੂੰ ਕਦੇ-ਕਦੇ ਤਾਂ ਜ਼ਿੰਦਗੀ ਦੇ ਵਿੱਚ ਮੌਕਾ ਮਿਲਦਾ ਵੀ ਭਾਈ ਅਸੀਂ ਕਿਸੇ ਭਾਈਚਾਰੇ ਲਈ, ਆਪਣਿਆਂ ਦੇ ਲਈ ਖੜ ਕੇ ਕੁਝ ਨਾ ਕੁਝ ਵੱਖਰਾ ਕਰੀਏ। ਤੇ ਮੇਰੀ ਕਿਸਾਨ ਭਾਈਚਾਰੇ ਨੂੰ ਵੀ ਬੇਨਤੀ ਆ ਵੀ ਭਾਈ ਦੇਖੋ, ਕਿਤੇ ਵੀ ਕੋਈ ਲੇਡੀ ਅਫਸਰ ਹੋਵੇ ਜਾਂ ਕੋਈ ਹੋਰ ਪੁਲਿਸ ਮੁਲਾਜ਼ਮ ਵੀ ਹੋਵੇ, ਤੁਸੀਂ ਪਹਿਲਾਂ ਕਦੇ ਵੀ, ਮੈਂ ਤਾਂ ਕਹਿੰਦਾ ਦੋ ਨੰਬਰ ਦੇ ਉੱਤੇ ਵੀ ਨਹੀਂ, ਪਹਿਲਾਂ ਕਦੇ ਵੀ ਕੋਈ ਜ਼ਿਆਦਤੀ ਨਹੀਂ ਕਰਨੀ। ਹਾਲਾਂਕਿ ਮਨਦੀਪ ਕੌਰ ਚੀਮਾ ਨੇ ਗੱਲ ਕਹੀ ਆ ਵੀ ਇਹਨਾਂ ਨੇ ਜ਼ਿਆਦਤੀ ਕੀਤੀ, ਪਹਿਲ ਕੀਤੀ, ਬਾਅਦ ਦੇ ਵਿੱਚ ਉਹਦਾ ਉੱਤਰ ਦੇਣਾ ਪਿਆ, ਪਰ ਇੱਦਾਂ ਦੀਆਂ ਗੱਲਾਂ ਹੋਣੀਆਂ ਨਹੀਂ ਚਾਹੀਦੀਆਂ। ਜਦੋਂ ਕਿਸਾਨ ਤੇ ਪੁਲਿਸ ਪੰਜਾਬ ਦੇ ਵਿੱਚ ਲੜਨ ਤੇ ਦੋਵੇਂ ਤਰ੍ਹਾਂ ਹੀ ਪੰਜਾਬੀ ਹੋਣ, ਤੇ ਤੁਸੀਂ ਇਹ ਸੋਚੋ ਵੀ ਚਾਅ ਕਿਹਨੂੰ ਚੜ੍ਹਦਾ ਹੋਊਗਾ।
ਸਾਨੂੰ ਇਸ ਗੱਲ ਦਾ ਪਤਾ ਵੀ ਕਿਸਾਨ ਜਥੇਬੰਦੀਆਂ ਦੇ ਵਿੱਚ ਪਾਟਕ ਬਹੁਤ ਆ। ਸਾਨੂੰ ਇਸ ਗੱਲ ਦਾ ਪਤਾ ਕ੍ਰੈਡਿਟ ਦੇ ਪਿੱਛੇ ਬਹੁਤ ਕੁਝ ਕਰਦੇ ਕਿਸਾਨ ਆਗੂ ਵੀ। ਸਾਨੂੰ ਇਸ ਗੱਲ ਦਾ ਪਤਾ ਵੀ ਕਿਸਾਨੀ ਇਸ ਵੇਲੇ ਝੱਬੀ ਵੀ ਪਈ ਆ, ਇਸ ਹੜ੍ਹ ਨੇ ਵੀ ਮਾਂਜਤੀ ਆ। ਪਰ ਭਾਈ ਜਿਹੜੇ ਕਿਸਾਨ ਇਸ ਵੇਲੇ ਟਰਾਲੀਆਂ ਦੀ ਖਾਤਰ ਜੰਗ ਲੜਦੇ ਆ ਨਾ, ਇਹਨਾਂ ਦੇ ਜਜ਼ਬਾਤ ਵੀ ਸਮਝਣੇ ਚਾਹੀਦੇ। ਇਹਨਾਂ ਦੀਆਂ ਟਰਾਲੀਆਂ ਲੱਖਾਂ ਰੁਪਈਏ ਦੀਆਂ ਟਰਾਲੀਆਂ, ਜੇ ਅੱਜ ਇੱਕ ਅਸੀਂ ਕਬਾੜੀਏ ਤੋਂ ਪੱਤਰੀ ਲੈਣ ਜਾਣੀ ਹੋਵੇ ਨਾ, ਉਹ ਕਈ ਸੌ ਰੁਪਈਏ ਦੇ ਵਿੱਚ ਪੱਤਰੀ ਮਿਲਦੀ ਆ। ਇਹ ਟਾਇਰਾਂ ਸਮੇਤ ਟਰਾਲੀ ਤੇ ਵਿੱਢ ਵਾਲੀਆਂ ਟਰਾਲੀਆਂ ਵੀ ਆ ਜਿਹੜੀਆਂ ਚੋਰੀ ਹੋਈਆਂ। ਚੋਰੀ ਕੀਤੀਆਂ ਆਪਣੇ ਨਹੀਂ ਆ, ਪਰ ਆਪਣੇ ਕਈ ਬਚ ਜਾਂਦੇ ਆ। ਇਸ ਕਰਕੇ ਆਪਣਿਆਂ ਦੇ ਉੱਤੇ ਥੋੜਾ ਜਿਹਾ ਗੁੱਸਾ ਹੁੰਦਾ ਵੀ ਆਪਣੀ ਪੁਲਿਸ ਆ ਤੇ ਪੁਲਿਸ ਆਪਣਿਆਂ ਨੂੰ ਕਿਉਂ ਨਹੀਂ ਫੜਦੀ, ਇਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਿਉਂ ਕਰਦੀ ਆ। ਗੱਲ ਸਿਰਫ ਇੰਨੀ ਆ। ਇਸ ਗੱਲ ਨੂੰ ਆਪਾਂ ਜਿੰਨਾ ਮਰਜ਼ੀ ਵਧਾ ਲਈਏ, ਪੰਜਾਬ ਪੁਲਿਸ ਆਪਣੀ ਤਨਦੇਹੀ ਦੇ ਨਾਲ ਮਿਹਨਤ ਕਰੇ, ਡਿਊਟੀ ਕਰੇ, ਇਹਨਾਂ ਦੀਆਂ ਟਰਾਲੀਆਂ ਲੱਭੇ ਤੇ ਭਵਿੱਖ ਦੇ ਵਿੱਚ ਕੋਈ ਵੀ ਕਿਸੇ ਨੂੰ ਉਲਾਂਭਾ ਨਾ ਹੋਵੇ। ਤੇ ਇਧਰ ਕਿਸਾਨ ਭਾਈਚਾਰੇ ਨੂੰ ਬੇਨਤੀ ਆ ਵੀ ਤੁਸੀਂ ਵੀ ਠਰਮੇ ਤੋਂ ਕੰਮ ਲੈਣਾ, ਤੁਸੀਂ ਵੀ ਸਤਿਕਾਰ ਦੇਣਾ, ਪੰਜਾਬ ਦੇ ਵਿੱਚ ਇਹੋ ਜਿਹੀਆਂ ਖਬਰਾਂ ਨਹੀਂ ਬਣਨੀਆਂ ਚਾਹੀਦੀਆਂ। ਬਾਕੀ ਅਗਲੀ ਗੱਲ ਹੈ ਜੀ ਕਿ ਇਹੋ ਜਿਹੇ ਮਸਲੇ ਹੋਰ ਵੀ ਬੜੇ ਆਏ ਆ। ਮੈਂ ਲੰਘੇ ਕੱਲ੍ਹ ਇੱਕ ਰਿਪੋਰਟ ਪੜ੍ਹੀ, ਉਹ ਵੀ ਲੁਧਿਆਣੇ ਵੱਲੋਂ ਆ। ਲੁਧਿਆਣੇ ਦੇ ਪਤਾ ਲੱਗਾ ਜੀ ਤਿੰਨ ਪੁਲਿਸ ਕਰਮਚਾਰੀ ਆ ਜਿਨ੍ਹਾਂ ਨੇ ਤਿੰਨ ਚਾਰ ਜਣੇ ਨਾਲ ਹੋਰ ਰਲਾਏ ਤੇ ਨੋਇਡਾ ਦੇ ਵਿੱਚੋਂ ਬੰਦੇ ਚੱਕੇ, ਕਾਲ ਸੈਂਟਰ ਦੇ ਬੰਦੇ ਚੱਕੇ। ਇੱਕ ਜਣਾ ਜਿਹੜਾ ਉਹ ਇੱਕ ਹੋਰ ਜੇ ਕਹਿ ਦਈਏ ਵੀ ਹੈੱਡ ਕਾਂਸਟੇਬਲ ਆ, ਕੋਈ ਹੋਰ ਅਹੁਦੇ ਦੇ ਉੱਤੇ ਆ, ਕੋਈ ਹੋਰ ਅਹੁਦੇ ਦੇ ਉੱਤੇ ਆ। ਇਹਨਾਂ ਨੇ ਖੁਦ ਨੂੰ ਵੱਡੇ ਰੈਂਕ ਵਾਲੇ ਦੱਸ ਕੇ ਤੇ ਨਾਲ ਆਪਣੇ ਤਿੰਨ ਚਾਰ ਜਣੇ ਹੋਰ ਰਲਾਏ ਤੇ ਨੋਇਡਾ ਦੇ ਵਿੱਚੋਂ ਜਾ ਕੇ ਬੰਦੇ ਚੱਕੇ ਤਿੰਨ ਜਣੇ। ਉਹਨਾਂ ਨੂੰ ਕਹਿੰਦੇ ਜੀ ਕਿ ਤੁਹਾਡੀ ਇੱਥੇ ਰੇਡ ਪਈ ਆ, ਤੁਸੀਂ ਲੋਕਾਂ ਨਾਲ ਫਰਾਡ ਕਰਦੇ ਆ, ਤੁਸੀਂ ਇੱਥੇ ਗਲਤ ਕੰਮ ਕਰਦੇ ਆ, ਤੁਹਾਨੂੰ ਪੰਜਾਬ ਦੇ ਵਿੱਚ ਲੈ ਕੇ ਜਾਣਾ। ਇੱਥੇ ਜ਼ਿਮੀਂਦਾਰਾ ਢਾਬਾ ਇੱਕ ਜਗਰਾਉਂ ਦੇ ਕੋਲ, ਉੱਥੇ ਰੱਖਿਆ ਕਮਰੇ ਦੇ ਵਿੱਚ ਬੰਦ ਉਹਨਾਂ ਤਿੰਨਾਂ ਜਣਿਆਂ ਨੂੰ। ਉਹਨਾਂ ਨੂੰ ਕਹਿੰਦੇ ਜੀ ਕਿ ਇੰਨੇ ਕਰੋੜ ਰੁਪਈਆ ਦੇ ਦਿਓ, ਤੁਹਾਨੂੰ ਛੱਡ ਦਿੰਨੇ ਆ। ਉਹ ਕਹਿੰਦੇ ਵੀ ਇੰਨੇ ਸਾਡੇ ਕੋਲੇ ਹੈ ਨਹੀਂਗੇ। ਫਿਰ ਇਹਨਾਂ ਨੂੰ ਥਾਣੇ ਦੇ ਵਿੱਚ ਲਿਆਏ, ਥਾਣੇ ਦੇ ਵਿੱਚ ਲਿਆ ਕੇ ਤੇ ਉਹਨਾਂ ਦੇ ਉੱਤੇ ਕਾਰਵਾਈ ਕਰਨ ਲਈ ਕਹਿੰਦੇ ਜੀ ਇੱਥੇ ਦਸਤਖਤ ਕਰੋ। ਸੱਤਰ ਅੱਸੀ ਲੱਖ ਰੁਪਈਏ ਦੇ ਵਿੱਚ ਗੱਲ ਮੁਕਾਉਂਦੇ ਸੀ। ਉਹ ਤਾਂ ਬਾਅਦ ਦੇ ਵਿੱਚ ਸੀਨੀਅਰ ਅਧਿਕਾਰੀ ਆ ਗਏ ਥਾਣੇ ਦੇ, ਉਹਨਾਂ ਦੇ ਕੋਲੇ ਇਹਨਾਂ ਤਿੰਨਾਂ ਨੇ ਜਿਹਨਾਂ ਨੂੰ ਫੜ ਕੇ ਲਿਆਂਦਾ ਆਪਣਾ ਦੁੱਖ ਰੋਇਆ ਤੇ ਉਹ ਪੁਲਿਸ ਅਧਿਕਾਰੀਆਂ ਨੇ ਗੱਲ ਕਹੀ ਵੀ ਅਸੀਂ ਤਾਂ ਰੇਡ ਮਾਰਨ ਨੂੰ ਕਿਹਾ ਹੀ ਨਹੀਂ, ਇਹ ਤਾਂ ਗਲਤ ਹੋਈ ਜਾਂਦਾ, ਇਹ ਤੁਹਾਨੂੰ ਰੇਡ ਮਾਰਨ ਦਾ ਅਧਿਕਾਰ ਕਿਹਨੇ ਦਿੱਤਾ ਸੀ? ਜਿਹੜੇ ਪੁਲਿਸ ਵਾਲਿਆਂ ਨੇ ਰੇਡ ਮਾਰੀ ਸੀ ਮਰਜ਼ੀ ਨਾਲ ਜਾ ਕੇ ਲੁੱਟਣ ਦੇ ਲਈ, ਉਹਨਾਂ ਨੇ ਹੁਣ ਸੀਨੀਅਰ ਅਧਿਕਾਰੀਆਂ ਤੋਂ ਮਾਫੀ ਮੰਗੀ ਆ ਤੇ ਛੇਆਂ ਜਣਿਆਂ ਦੇ ਉੱਤੇ ਪਰਚਾ ਦਰਜ ਹੋਇਆ। ਪੁਲਿਸ ਦੇ ਕਹਿਣ ਮੁਤਾਬਕ ਇੱਕ ਫੜਿਆ ਤੇ ਬਾਕੀ ਹਲੇ ਫਰਾਰ ਆ। ਮਤਲਬ ਇਹ ਹੈ ਜੀ ਕਿ ਪੰਜਾਬ ਪੁਲਿਸ ਦੇ ਵਿੱਚ ਕੁਝ ਕੁ ਲੋਕ ਐਸੇ ਵੀ ਆ ਜਿਹੜੇ ਇਸ ਤਰੀਕੇ ਦੇ ਨਾਲ ਕਮਾਈ ਕਰਦੇ ਤੇ ਦੁੱਖ ਹੁੰਦਾ ਇਸ ਗੱਲ ਦੇ ਉੱਤੇ ਕਿ ਇਹਨਾਂ ਦੇ ਬੱਬਰ ਭਰਦੇ ਨਹੀਂ, ਇਹ ਰੱਜਦੇ ਨਹੀਂ। ਮੈਂ ਫੇਰ ਇਹ ਗੱਲ ਕਹਿਣਾ, ਪੰਜਾਬ ਪੁਲਿਸ ਦੇ ਕਈ ਮੁਲਾਜ਼ਮ, ਕਈ ਅਧਿਕਾਰੀ ਐਸੇ ਆ ਜਿਹੜੇ ਕਿ ਆਪਦੇ ਕੋਲੋਂ ਬਹੁਤ ਖਰਚ ਕਰਕੇ ਦੂਜੇ ਦੀ ਮਦਦ ਕਰਦੇ ਆ ਤੇ ਕਈ ਐਸੇ ਆ ਸਵਾ ਲੱਖ ਰੁਪਈਆ ਤਨਖਾਹ ਹੁੰਦੀ ਤੇ ਰਾਹ ਦੇ ਵਿੱਚ ਮੋਟਰਸਾਈਕਲ ਵਾਲੇ ਤਾਂ ਦੋ ਸੌ ਰੁਪਈਆ ਵੀ ਨਹੀਂ ਛੱਡਦੇ, ਤੇਰਾ ਹੈਲਮਟ ਹੈ ਨਹੀਂ, ਤੇਰੇ ਕੋਲ ਆਹ ਚੀਜ਼ ਹੈ ਨਹੀਂ, ਮਾੜਾ ਜਿਹਾ ਪਰਲੇ ਪਾਸੇ ਆ ਜਾ। ਦੋਵੇਂ ਤਰ੍ਹਾਂ ਦੇ ਲੋਕ ਆ, ਨਾ ਸਾਰੀ ਪੁਲਿਸ ਚੰਗੀ ਆ, ਨਾ ਸਾਰੀ ਪੁਲਿਸ ਮਾੜੀ ਆ, ਪਰ ਹਰ ਥਾਣੇ ਦੇ ਹਰ ਚੌਂਕੀ ਦੇ ਬਾਹਰ ਇੱਕ ਫੱਟਾ ਲੱਗਾ ਹੁੰਦਾ, ਉਸ ਫੱਟੇ ਤੇ ਲਿਖਿਆ ਹੁੰਦਾ ਪੁਲਿਸ ਤੁਹਾਡੀ ਜਾਨ ਤੇ ਮਾਲ ਦੀ ਹਿਫਾਜ਼ਤ ਵਾਸਤੇ ਵਚਨਬੱਧ ਹੈ, ਤੇ ਜੇ ਭਾਈ ਇਹ ਵਚਨਬੱਧਤਾ ਨਹੀਂ ਹੋਊਗੀ, ਜੇ ਵਚਨਬੱਧਤਾ ਤੋਂ ਇਲਾਵਾ ਕੁਝ ਹੋਰ ਹੋਊਗਾ, ਤੇ ਫਿਰ ਭਾਈ ਫਿੱਟ ਲਾਹਨਤਾਂ ਉਵੇਂ ਪੈਂਦੀਆਂ ਜਿਵੇਂ ਕਿ ਅੱਜ ਵੀ ਕਈ ਥਾਵਾਂ ਦੇ ਉੱਤੇ ਪੈਂਦੀਆਂ। ਸੋ ਪੰਜਾਬ ਪੁਲਿਸ ਆਪਣੀ ਤਨਦੇਹੀ ਨਾਲ ਡਿਊਟੀ ਨਿਭਾਵੇ, ਲੋਕ ਪੁਲਿਸ ਦਾ ਸਹਿਯੋਗ ਦੇਣ, ਪੁਲਿਸ ਡਾਂਗ ਚੱਕ ਕੇ ਕਿਸਾਨ ਦੇ ਉੱਤੇ ਕਹਿਰ ਨਾ ਵਰਾਵੇ ਤੇ ਕਿਸਾਨ ਪੁਲਿਸ ਦੇ ਨਾਲ ਕੋਈ ਧੱਕੇਸ਼ਾਹੀ ਨਾ ਕਰੇ। ਤੇ ਪਰ ਇੰਨੀ ਕੁ ਗੱਲ ਮੈਨੂੰ ਪਤਾ ਵੀ ਹਾਲੇ ਤੱਕ ਇਹੋ ਜਿਹਾ ਕਿਸਾਨ ਮੈਂ ਵੀ ਨਹੀਂ ਦੇਖਿਆ ਵੀ ਜਿਹਨੇ ਕੋਈ ਪੁਲਿਸ ਦੇ ਲੀੜੇ ਪਾੜਤੇ ਹੋਣ ਜਾਂ ਭਾਈ ਪੁਲਿਸ ਦਾ ਕੋਈ ਬਹੁਤ ਨੁਕਸਾਨ ਕਰਤਾ ਹੋਵੇ ਪਿਛਲੇ ਦਿਨ ਦੀ ਘਟਨਾ ਦੇ ਵਿੱਚ। ਤੇ ਪਰ ਭਾਈ ਦੋਸ਼ਾਂ ਕਦੋਸ਼ਾਂ ਦਾ ਸਿਲਸਿਲਾ ਜਾਰੀ ਆ, ਮੀਡੀਆ ਦੇ ਵਿੱਚ ਰੌਲਾ ਰੱਪਾ ਜਾਰੀ ਆ, ਤੇ ਪੁਲਿਸ ਤੇ ਕਿਸਾਨ ਅਸੀਂ ਦੋਵਾਂ ਦਾ ਸਤਿਕਾਰ ਕਰਦੇ ਆ। ਤੇ ਪਰ ਬੀਬੀ ਜੀ ਬੇਨਤੀ ਇਹ ਆ ਮਨਦੀਪ ਕੌਰ ਚੀਮਾ ਜੀ ਵੀ ਤੁਸੀਂ ਵੀ ਥੋੜ੍ਹਾ ਜਿਹਾ ਠੰਡੇ ਮਤੇ ਦੇ ਵਿੱਚ ਰਿਹਾ ਕਰੋ। ਜਿਹੜੀਆਂ ਗੱਲਾਂ ਤੁਸੀਂ ਕਹੀਆਂ, ਜਿਹੜੀਆਂ ਸੋਸ਼ਲ ਮੀਡੀਆ ਤੇ ਗੱਲਾਂ ਚੜ੍ਹ ਗਈਆਂ ਨਾ, ਇਹ ਜਦੋਂ ਤੁਹਾਡੀ ਰਿਟਾਇਰਮੈਂਟ ਹੋ ਗਈ ਫਿਰ ਵੀ ਨਹੀਂ ਲਹਿਣੀਆਂ, ਤੇ ਅਗਲੀਆਂ ਪੀੜ੍ਹੀਆਂ, ਅਗਲੀ ਜਨਰੇਸ਼ਨ ਇਹ ਗੱਲ ਕਿਹਾ ਕਰੂਗੀ ਵੀ ਭਾਈ ਸਾਡੇ ਪਰਿਵਾਰਕ ਮੈਂਬਰ ਕਿੰਨੇ ਤੱਤੇ ਹੋ ਕੇ ਡਿਊਟੀ ਦੇ ਵਿੱਚ ਹੀ ਐਂ ਗੱਲ ਕਰ ਜਾਂਦੇ ਸੀ। ਇਹ ਗੱਲਾਂ ਮਿਟਦੀਆਂ ਨਹੀਂ। ਚਲੋ ਉਦਾਂ ਆਪਾਂ ਗੱਲ ਕਰ ਲਈਏ ਆਹਮੋ ਸਾਹਮਣੇ ਤਾਂ ਗੱਲ ਹੋਰ ਆ, ਜਦੋਂ ਸੋਸ਼ਲ ਮੀਡੀਆ ਤੇ ਗੱਲ ਚੱਲ ਗਈ ਤੇ ਫਿਰ ਉਹ ਲਹਿੰਦੀ ਨੀ ਗੀ। ਇਹ ਬੰਦਾ ਜੋ ਮਰਜ਼ੀ ਸਫਾਈਆਂ ਦੇਈ ਜਾਵੇ ਫਿਰ ਉਹ ਖਹਿੜਾ ਨਹੀਂ ਛੁੱਟਦਾ। ਇਸ ਕਰਕੇ ਹਰ ਕਿਸੇ ਨੂੰ ਬੇਨਤੀ ਵੀ ਤੋਲ ਕੇ ਬੋਲੋ, ਤੇ ਖਾਸ ਕਰਕੇ ਜਿਹੜਾ ਪਬਲਿਕ ਫਿਗਰ ਆ ਉਹਨੂੰ ਤਾਂ ਜ਼ਰੂਰ ਇਸ ਗੱਲ ਦੇ ਵੱਲ ਗੌਰ ਕਰਨੀ ਚਾਹੀਦੀ ਹੈ।